ਜੇ ਕਿਸੇ ਦੁਸ਼ਮਣ ਤੇ ਚੜ੍ਹਾਈ ਕਰਨੀ ਪਵੇ ਤੇ ਬੰਬ ਵੀ ਲਾਏ ਹੋਏ ਆ ਨਾਲ। ਇੱਧਰ ਵੀ ਦੇਖੋ ਤੁਸੀਂ, ਸ਼ੇਰ ਆ ਤੇ ਮੋਰ, ਦੋਨੇ ਕਿੰਨੇ ਸੋਹਣੇ ਬਣਾਏ ਹੋਏ ਆ। ਇੱਧਰ ਊਠ, ਇੱਧਰ ਲੱਗਾ ਜੀ ਹਾਥੀ ਤੇ ਇਹਦੇ ਉੱਪਰ ਬੱਚੇ ਲੱਗੇ ਨੇ ਚੜ੍ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ 'ਚ, ਪਵਿੱਤਰ ਧਰਤੀ ਤੋਂ, ਨਾਂਦੇੜ ਸਾਹਿਬ ਦੀ ਧਰਤੀ ਤੋਂ। ਤੇ ਅੱਜ ਉਹ ਦਿਹਾੜਾ ਵਾ ਜਿਹੜਾ ਪੰਜਾ ਸਾਹਿਬ ਦੇਖਣ ਜਾ ਰਹੇ ਆ, ਜੋ ਇੰਡੀਆ 'ਚ ਪੰਜਾ ਸਾਹਿਬ ਆ, ਬਿਦਰ ਕਰਨਾਟਕਾ, ਗੁਰੂ ਨਾਨਕ ਦੇਵ ਜੀ ਦੀ ਧਰਤੀ, ਜਿੱਥੇ ਮਿੱਠੇ ਜਲ ਦਾ ਝਰਨਾ ਗੁਰੂ ਨਾਨਕ ਦੇਵ ਜੀ ਨੇ ਸੰਗਤਾਂ ਨੂੰ ਦਿੱਤਾ ਸੀਗਾ, ਜਿਹੜਾ ਡਿਮਾਂਡ ਤੇ ਕਿ ਪਾਣੀ ਦੀ ਬਹੁਤ ਕਿੱਲਤ ਆ ਗੁਰੂ ਜੀ ਇੱਥੇ, ਤੇ ਉਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾ ਰਹੇ ਆ। ਰਸਤੇ 'ਚ ਗੁਰਦੁਆਰਾ ਸਾਹਿਬ ਮਾਤਾ ਸਾਹਿਬ ਦੇਵਾਂ ਦਾ ਵੀ, ਮਾਤਾ ਭਾਗ ਕੌਰ ਜੀ ਔਰ ਭਾਈ ਪੰਜ ਪਿਆਰਿਆਂ ਚੋਂ ਦੋ ਪਿਆਰਿਆਂ ਦਾ ਗੁਰਦੁਆਰਾ ਸਾਹਿਬ ਵੀ ਉੱਥੇ, ਉਹ ਵੀ ਤੁਹਾਨੂੰ ਰਸਤੇ 'ਚ ਦਿਖਾਵਾਂਗੇ। ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਬਣਿਆ, ਉੱਥੇ ਵੀ ਅਸੀਂ ਰੁਕਾਂਗੇ, ਉਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਜੁੜੇ ਰਹੋ ਇਸ ਵੀਡੀਓ ਦੇ ਵਿੱਚ ਐਂਡ ਤੱਕ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ। ਸਵੇਰ ਦੇ ਵੱਜੇ ਨੇ ਜੀ 5:45, 5:45 ਦਾ ਟਾਈਮ ਆ ਤੇ ਗੁਰਦੁਆਰਾ ਸਾਹਿਬ ਨਗੀਨਾ ਘਾਟ। ਤੇ ਇੱਧਰ ਦੇਖੋ ਗੁਰਦੁਆਰਾ ਸਾਹਿਬ ਲੰਗਰ ਸਾਹਿਬ ਦੇ ਉੱਪਰ ਸੋਲਰ ਸਿਸਟਮ ਲੱਗਾ ਹੋਇਆ, ਸਾਰਾ ਸੋਲਰ ਸਿਸਟਮ।
ਖੁਸ਼ੀਆਂ ਦਾ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਪਹਿਲੇ ਚੱਕਰਵਰਤੀ ਸਮਰਾਟ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ਼੍ਰੀ ਅਕਾਲ।
ਨਾਂਦੇੜ ਸਾਹਿਬ ਤੋਂ 80 ਕਿਲੋਮੀਟਰ ਦਾ ਸਫ਼ਰ ਕਰਕੇ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਸਾਹਿਬਜ਼ਾਦਾ ਫਤਿਹ ਸਿੰਘ ਤੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਉਹਨਾਂ ਦੀ ਯਾਦ ਵਿੱਚ ਬਣਾਇਆ ਇਹ ਗੁਰਦੁਆਰਾ ਸਾਹਿਬ। ਤੇ ਉੱਪਰ ਵੀ ਤੁਸੀਂ ਦੇਖਦੇ ਹੋ, ਇਹ ਵੀ ਤੁਹਾਨੂੰ ਦਿਖਾਉਂਦੇ ਆ ਐਰੋਪਲੇਨ ਜਹਾਜ਼। ਪਹਿਲੇ ਅਸੀਂ ਕਰਦੇ ਆ ਦਰਸ਼ਨ ਤੇ ਫੇਰ ਤੁਹਾਨੂੰ ਦਿਖਾਉਂਦੇ ਆ। ਇਹ ਹੈ ਜੀ ਗੁਰਦੁਆਰਾ ਸਾਹਿਬ, ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ। ਰਸਤੇ 'ਚ ਬਾਬਾ ਬਲਵਿੰਦਰ ਸਿੰਘ, ਬਾਬਾ ਨਰਿੰਦਰ ਸਿੰਘ ਜੀ ਹੁਣਾਂ ਨੇ ਸਟੇ ਦੇ ਕਾਰਨ ਇਹ ਗੁਰਦੁਆਰਾ ਸਾਹਿਬ ਬਣਾਇਆ ਸੀਗਾ ਕਿ ਸੰਗਤਾਂ ਨੂੰ ਆਰਾਮ ਮਿਲ ਸਕੇ ਰਸਤੇ 'ਚ, ਯਾਨੀ ਕਿ ਅੱਧ ਵਿੱਚ ਆ ਕੇ। ਤੇ ਇਹ ਹੈ ਜੀ ਗੁਰਦੁਆਰਾ ਸਾਹਿਬ। ਹਲੇ ਸੰਗਤਾਂ ਜਿਹੜੀਆਂ ਨੇ, ਅਸੀਂ ਪਹਿਲੇ ਆਏ ਆ ਜ਼ਿਆਦਾਤਰ, ਦੋ ਦੋ ਕੀ ਗੱਡੀਆਂ ਆਈਆਂ ਨੇ ਹਲੇ। ਇੱਧਰ ਆ ਜੀ ਝੂਲਦੇ ਨਿਸ਼ਾਨ ਰੈਣ ਪੰਥ ਮਹਾਰਾਜ ਕੇ। ਤੇ ਮੌਸਮ ਬਹੁਤ ਵਧੀਆ ਵਾ, ਬੱਦਲਵਾਈ ਆ। ਸਾਹਮਣੇ ਗੁਰਦੁਆਰਾ ਸਾਹਿਬ। ਹੁਣ ਅੰਦਰ ਚੱਲਦੇ ਆ, ਪਹਿਲੇ ਮੱਥਾ ਟੇਕਦੇ ਆ ਤੇ ਫਿਰ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੀ ਯਾਦਗਾਰ ਵਿੱਚ ਬਣਾਇਆ ਗਿਆ ਹੈ। ਇਹ ਗੁਰਦੁਆਰਾ ਸਾਹਿਬ ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ 80 ਕਿਲੋਮੀਟਰ ਦੀ ਦੂਰੀ ਤੇ ਬਣਿਆ ਹੈ ਅਤੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਇੱਥੋਂ ਦੀ 100 ਕਿਲੋਮੀਟਰ ਹੋਰ ਅੱਗੇ ਹੈ। ਇਸ 180 ਕਿਲੋਮੀਟਰ ਲੰਬੇ ਰਸਤੇ ਵਿੱਚ ਜਲ ਪਾਣੀ ਦਾ ਪ੍ਰਬੰਧ ਨਾ ਹੋਣ ਕਾਰਨ ਸੰਗਤਾਂ ਨੂੰ ਗੁਰਦੁਆਰਾ ਨਾਨਕ ਝੀਰਾ ਸਾਹਿਬ ਜਾਂਦਿਆਂ ਬਹੁਤ ਮੁਸ਼ਕਿਲਾਂ ਹੁੰਦੀਆਂ ਸੀ। ਸੰਗਤਾਂ ਦੀਆਂ ਇਹਨਾਂ ਮੁਸ਼ਕਿਲਾਂ ਨੂੰ ਦੇਖਦੇ ਹੋਏ ਸੰਤਾਂ ਮਹਾਂਪੁਰਸ਼ਾਂ ਵੱਲੋਂ ਇਹ ਪੜਾਅ ਬਣਾਇਆ ਗਿਆ। ਹੁਣ ਇੱਥੇ ਗੁਰੂ ਮਹਾਰਾਜ ਦੇ ਲੰਗਰ 24 ਘੰਟੇ ਚੱਲਦੇ ਰਹਿੰਦੇ ਹਨ। ਸੱਚਖੰਡ ਸ੍ਰੀ ਹਜੂਰ ਸਾਹਿਬ ਤੋਂ ਆਉਣ ਵਾਲੀਆਂ ਸੰਗਤਾਂ ਇੱਥੇ ਰੁਕ ਕੇ ਪ੍ਰਸ਼ਾਦਾ ਪਾਣੀ ਛਕ ਕੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਦੇ ਦਰਸ਼ਨਾਂ ਲਈ ਜਾਂਦੀਆਂ ਹਨ।
ਮੱਥਾ ਅਸੀਂ ਟੇਕ ਆਏ ਆ ਜੀ। ਤੇ ਇਸ ਪਾਸੇ ਤੁਸੀਂ ਦੇਖੋ, ਇਹ ਵੀ ਬਹੁਤ ਸੋਹਣਾ ਮੀਨਾਰ ਬਣਾਇਆ ਹੋਇਆ ਵਾ। ਤੇ ਮੀਨਾਰੇ ਖਾਲਸਾ ਸਰਬ ਸਾਂਝਾ ਸੰਕੇਪ ਗੁਰੂ ਦਾ ਇਤਿਹਾਸ, ਸਾਰਾ ਇਤਿਹਾਸ ਲਿਖਿਆ ਇੱਥੇ। ਤੇ ਇਹ ਵੀ ਤੁਸੀਂ ਪੜ੍ਹ ਸਕਦੇ ਹੋ, ਮੀਨਾਰੇ ਖਾਲਸਾ ਇਹਦਾ ਨਾਮ ਰੱਖਿਆ ਹੋਇਆ ਵਾ। ਉੱਪਰ ਦੇਖੋ ਨਾਮ ਲਿਖਿਆ ਹੋਇਆ ਵਾ।
ਮੀਨਾਰੇ ਖਾਲਸਾ। ਹੁਣ ਅਸੀਂ ਉੱਪਰ ਚੱਲਦੇ ਹਾਂ ਤੇ ਉੱਪਰ ਜਾ ਕੇ ਤੁਹਾਨੂੰ ਪਹਿਲੇ ਜਹਾਜ਼ ਦਿਖਾ ਕੇ ਲਿਆਉਂਦੇ ਹਾਂ। ਇੱਧਰ ਨੂੰ ਆ ਜੀ ਰਸਤਾ। ਕਹਿੰਦੇ ਨੇ ਕਿ ਆ ਜਾਓ ਜਿੰਨੇ ਪਾਰ ਲੰਘਣਾ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ।
ਆਪਾਂ ਪਹਿਲੇ ਲੰਘਣਾ।
ਤੇ ਜਹਾਜ਼ ਦੇ ਉੱਪਰ ਬਹਿ ਕੇ ਜਿਹੜਾ ਇੱਥੇ ਬਾਬਾ ਜੀ ਹੁਣਾਂ ਨੇ ਜਹਾਜ਼ ਬਣਾਇਆ ਵਾ, ਸਵੇਰੇ 7 ਵਜੇ ਤੋਂ 11 ਵਜੇ ਤੱਕ ਤੇ 3 ਵਜੇ ਤੋਂ 7 ਵਜੇ ਤੱਕ ਸ਼ਾਮ ਇਹਦਾ ਖੁੱਲ੍ਹਣ ਦਾ ਸਮਾਂ ਵਾ। ਤੇ ਨਾਲ ਹੀ ਉੱਪਰ ਪੌੜੀਆਂ ਚੜ੍ਹ ਕੇ ਤੇ ਸਾਹਮਣੇ ਤੁਸੀਂ ਦੇਖੋ ਜਹਾਜ਼। ਇਹ ਹੈ ਜੀ ਜਹਾਜ਼ ਤੇ ਉੱਪਰ ਪਾਇਲਟ ਸਾਹਿਬ ਜਿਹੜੇ ਆ ਉਹ ਸਵਾਗਤ ਲਈ ਤਿਆਰ ਨੇ। ਇੱਧਰ ਗੁਰਦੁਆਰਾ ਸਾਹਿਬ ਆ ਤੇ ਉੱਪਰ ਜਾਂਦੇ ਆ ਪਹਿਲੇ ਅਸੀਂ। ਪਹੁੰਚ ਗਈਆਂ ਸਾਡੀਆਂ ਸੰਗਤਾਂ ਜਿਹੜੀਆਂ, ਫੋਟੋ ਸੈਸ਼ਨ ਸ਼ੁਰੂ ਹੋ ਗਿਆ, ਲੱਗ ਗਈਆਂ ਫੋਟੋ ਖਿੱਚਣ। ਹਾਂਜੀ, ਚੜ੍ਹਨਾ ਜਹਾਜ਼ੇ?
ਜਹਾਜ਼ ਚੜ੍ਹਨਾ, ਗੁਰੂ ਨਾਨਕ ਪਾਤਸ਼ਾਹ ਜੀ ਕੋਲ ਜਾਣਾ।
ਹਾਂ, ਜਹਾਜ਼ੇ ਚੜ੍ਹ ਜਾਓ ਫਿਰ। ਇੱਧਰ ਵੀ ਸਵਾਗਤ ਹੋ ਰਿਹਾ ਜੀ, ਪਾਇਲਟ ਸਾਹਿਬ ਸਵਾਗਤ ਕਰ ਰਹੇ ਨੇ। ਇੱਧਰ ਸੰਗਤਾਂ ਸਾਡੀਆਂ ਉੱਪਰ ਚੜ੍ਹ ਰਹੀਆਂ ਨੇ। ਸਭ ਤੋਂ ਪਹਿਲੇ ਪਹੁੰਚੇ ਅਸੀਂ ਵਾਲੇ। ਤੇ ਇਹ ਆ ਕੁਛ ਜਹਾਜ਼ ਇਸ ਤਰ੍ਹਾਂ ਦਾ ਬਣਾਇਆ ਹੋਇਆ ਵਾ ਤੇ ਬੱਚੇ ਕਾਫੀ ਇੱਥੇ ਇੰਜੋਏ ਕਰਕੇ ਜਾਂਦੇ ਨੇ। ਇਹ ਆ ਜੀ ਟਾਇਰ, ਕਿੱਡੇ ਕਿੱਡੇ ਵੱਡੇ ਟਾਇਰ ਬਣਾਏ ਨੇ, ਸਿਰਫ ਇੰਜੋਏ ਲਈ ਬਣਾਇਆ ਹੋਇਆ, ਬੈਠਣ ਲਈ। ਤੇ ਇੱਧਰ ਬੈਕ ਸਾਈਡ ਤੇ ਵੀ ਜ਼ਮੀਨ ਜਿਹੜੀ ਆ, ਇਹ ਗੁਰੂ ਘਰ ਦੀ ਜ਼ਮੀਨ ਆ, ਤੁਸੀਂ ਦੇਖ ਰਹੇ ਹੋ। ਡੰਗਰ ਵੱਛਾ ਵੀ ਇੱਥੇ ਰੱਖਿਆ ਹੋਇਆ ਵਾ। ਇਹ ਨਵਾਂ ਹਾਲ ਬਣ ਰਿਹਾ ਲੰਗਰ ਹਾਲ ਦੇ ਨਾਲ ਹੀ। ਹੁਣ ਅਸੀਂ ਉੱਪਰ ਜਾ ਕੇ ਉੱਪਰ ਦੇਖ ਕੇ ਆਉਂਦੇ ਹਾਂ। ਲਓ ਜੀ, ਉੱਪਰ ਆ ਗਏ ਜੀ ਹੁਣ। ਇਹ ਹੈ ਜੀ ਸੰਗਤਾਂ ਦਰਸ਼ਨ ਕਰ ਰਹੀਆਂ ਨੇ ਤੇ ਹਰ ਫੋਟੋ ਇੱਥੇ ਲੱਗੀ ਹੋਈ ਆ, ਇਤਿਹਾਸਕ ਫੋਟੋ ਗੈਲਰੀ ਕਹਿ ਦਈਏ ਅਸੀਂ, ਇਤਿਹਾਸਕ ਗੈਲਰੀ ਆ। ਇਹ ਆ ਕੁਛ ਇਸ ਤਰ੍ਹਾਂ ਦਾ ਵਿੱਚੋਂ।
ਉਹ ਫੋਟੋ ਦੀ ਬ੍ਰਾਈਟਨੈਸ
ਤੁਸੀਂ ਚਾਰਜਿੰਗ ਪੁਆਇੰਟ ਵੀ ਹੈਗਾ, ਚਾਰਜ ਵੀ ਲਗਾ ਸਕਦੇ ਹੋ।
ਥੱਲੇ ਰੱਖ ਦਿੱਤੀ।
ਉੱਪਰੋਂ ਹੋ ਆਇਆ ਜੀ ਥੱਲੇ, ਤੇ ਇੱਧਰ ਵੀ ਵੇਖੋ ਤੁਸੀਂ, ਪੱਖੇ ਵੀ ਲਗਾਏ ਹੋਏ ਆ ਓਰੀਜਨਲ, ਜਿਸ ਤਰ੍ਹਾਂ ਪੱਖੇ ਵੀ ਥੋੜ੍ਹੇ ਥੋੜ੍ਹੇ ਘੁੰਮ ਰਹੇ ਆ, ਜਾਮ ਹੋਏ ਆ। ਕਿ ਜੇ ਕਿਸੇ ਦੁਸ਼ਮਣ ਤੇ ਚੜ੍ਹਾਈ ਕਰਨੀ ਪਵੇ ਤੇ ਬੰਬ ਵੀ ਲਾਏ ਹੋਏ ਆ ਨਾਲ। ਇਹ ਆ ਜੀ ਸਾਡੇ ਗੁਰਾਂ ਨੇ ਜਹਾਜ਼ ਬਣਾਇਆ, ਆ ਜਾਓ ਜਿਹਨੇ ਪਾਰ ਲੰਘਣਾ। ਚੱਲੀਏ ਹੁਣ ਅਸੀਂ ਥੱਲੇ, ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ ਸੰਗਤ ਜੀ, ਪਹਿਲੇ ਛਕੀਏ ਪ੍ਰਸ਼ਾਦਾ, ਇੱਕ ਇੱਕ ਪ੍ਰਸ਼ਾਦਾ ਛਕੀਏ, ਤੇ ਸਫ਼ਰ 'ਚ ਜ਼ਿਆਦਾ ਪ੍ਰਸ਼ਾਦਾ ਨਹੀਂ ਛਕਣਾ ਚਾਹੀਦਾ। ਤੇ ਇੱਥੇ ਚਟਨੀ ਤੇ ਪ੍ਰਸ਼ਾਦਾ ਤੇ ਮਿਲਦਾ ਜੀ।
ਭਾਂਡੇ ਲੈ ਜਾਣਾ ਬਾਬਾ ਜੀ।
ਇਹ ਲੰਗਰ ਸੰਗਤਾਂ ਛਕ ਰਹੀਆਂ ਨੇ ਤੇ ਅਸੀਂ ਵੀ ਸੰਗਤੇ ਆ। ਬੋਲੋ। ਇਹ ਵੀ ਇੱਧਰ ਬਹੁਤ ਕੁਛ ਰੱਖਿਆ, ਕਬੂਤਰ ਵਗੈਰਾ ਸਾਰਾ ਕੁਛ ਇੱਧਰ ਆ, ਪੱਖੇ ਲੱਗੇ ਨੇ, ਛੋਟੇ ਛੋਟੇ ਮੁਰਗੇ, ਬਤਕਾਂ। ਉਧਰ ਵੇਖੋ ਘੋੜੇ, ਊਠ, ਹਾਥੀ ਉੱਪਰ ਬੈਠ ਕੇ ਫੋਟੋਆਂ ਲਵਾ ਰਹੇ ਨੇ। ਇਹ ਸਾਰੇ ਇੱਥੇ ਬੱਚਿਆਂ ਦੇ ਇੰਜੋਏ ਲਈ ਬਾਬਿਆਂ ਨੇ ਬਣਾਏ ਹੋਏ ਆ ਛੋਟੇ ਸਾਹਿਬਜ਼ਾਦਿਆਂ ਦੇ ਗੁਰਦੁਆਰਾ ਸਾਹਿਬ, ਤੇ ਬੱਚੇ ਵੀ ਕਾਫੀ ਇੰਜੋਏ ਕਰਦੇ ਨੇ ਇੱਥੇ, ਖੇਡਦੇ ਨੇ। ਇੱਧਰ ਵੀ ਦੇਖੋ ਤੁਸੀਂ, ਸ਼ੇਰ ਆ ਤੇ ਮੋਰ, ਦੋਨੇ ਕਿੰਨੇ ਸੋਹਣੇ ਬਣਾਏ ਹੋਏ ਆ। ਇੱਧਰ ਊਠ, ਇੱਧਰ ਲੱਗਾ ਜੀ ਹਾਥੀ ਤੇ ਇਹਦੇ ਉੱਪਰ ਬੱਚੇ ਲੱਗੇ ਨੇ ਚੜ੍ਹਨ। ਇੱਧਰ ਵੀ ਮੋਰ ਤੇ ਸ਼ੇਰ।
ਟਾਈਮ ਨਹੀਂ ਇੰਨਾ ਮਿਲਣਾ ਬੇਟਾ, ਟਾਈਮ ਨਹੀਂ ਇੰਨਾ ਮਿਲਣਾ।
ਲਓ ਜੀ, ਇੰਜੋਏ ਪੂਰਾ ਹੋ ਰਿਹਾ ਵਾ, ਬੱਚੇ ਉੱਪਰ ਚਲ ਗਏ ਨੇ। ਇਹ ਨੇ ਜੀ ਸਟੈਚੂ ਲੱਗੇ ਹੋਏ ਨੇ, ਤੇ ਇੱਧਰ ਉੱਪਰ ਤੁਸੀਂ ਦੇਖੋ ਇਹ ਸਾਰੀ ਰਿਹਾਇਸ਼ ਆ ਇੱਥੇ। ਇਸ ਗੁਰਦੁਆਰਾ ਸਾਹਿਬ ਵੀ ਆ ਕੇ ਤੁਸੀਂ ਰੁਕ ਸਕਦੇ ਹੋ ਤੇ ਰਿਹਾਇਸ਼ ਇੱਥੇ ਵੀ ਮਿਲ ਜਾਂਦੀ ਆ, ਤੇ ਵਧੀਆ ਰੂਮ ਨੇ ਇੱਥੇ ਵੀ ਬਣੇ ਹੋਏ, ਤੇ ਇੱਥੇ ਵੀ ਰਾਤ ਸਟੇ ਕਰ ਸਕਦੇ ਹੋ। ਜੇ ਆਪਣੀ ਕਨਵੈਂਸ ਤੇ ਕੋਈ ਆਉਂਦਾ ਤਾਂ ਇੱਥੇ ਵੀ ਰੁਕ ਸਕਦੇ ਹੋ। ਤੇ ਹੁਣ ਅਸੀਂ ਇੱਥੋਂ ਚਾਲੇ ਪਾਉਣ ਲੱਗੇ ਆ ਤੇ ਅਗਲੇ ਗੁਰਦੁਆਰਾ ਸਾਹਿਬ ਜਾ ਕੇ ਰੁਕਦੇ ਆ ਤੇ ਦਰਸ਼ਨ ਕਰਾਉਂਦੇ ਆ ਤੁਹਾਨੂੰ।
ਕਹਿੰਦੇ ਨੇ ਮਾਤਾ ਭਾਗ ਕੌਰ ਜੀ ਜੇ ਜਨਵਾੜਾ 'ਚ ਪੈਂਦਾ ਗੁਰਦੁਆਰਾ ਸਾਹਿਬ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਿੱਛੋਂ ਪੂਨੇ ਦੇ ਨੇੜੇ 17 ਕਿਲੇ ਵਿੱਚ ਰੁਸਤਮ ਰਾਓ ਅਤੇ ਬਾਲਾ ਰਾਓ ਨੂੰ ਆਜ਼ਾਦ ਕੀਤਾ ਤੇ ਉਹਨਾਂ ਹੁਕਮ ਦਿੱਤਾ ਕਿ ਨਾਂਦੇੜ ਵਿਖੇ ਜਾਓ ਤੇ ਬੰਦੀ ਛੋੜ ਵਾਲੀ ਘਟਨਾ ਦਾ ਸਾਰਾ ਬਿਰਤਾਂਤ ਸੰਗਤਾਂ ਨੂੰ ਸੁਣਾਉਣਾ, ਤਾਂ ਜੋ ਸੰਗਤਾਂ ਇਹ ਜਾਣ ਸਕਣ ਕਿ ਸਤਿਗੁਰੂ ਹਾਜ਼ਰ ਨਾਜ਼ਰ ਹੈ। ਨਾਂਦੇੜ ਪੁੱਜਣ ਪਿੱਛੋਂ ਰੁਸਤਮ ਰਾਓ ਤੇ ਬਾਲਾ ਰਾਓ ਦੀ ਬੇਨਤੀ ਪ੍ਰਵਾਨ ਕਰਦਿਆਂ ਸਿੱਖੀ ਪ੍ਰਚਾਰ ਹਿੱਤ ਪਿੱਛੋਂ ਮਾਈ ਭਾਗੋ ਜੀ ਨੂੰ ਜਥੇਦਾਰ ਸੰਤੋਖ ਸਿੰਘ ਜੀ ਨੇ ਉਹਨਾਂ ਨਾਲ ਰਵਾਨਾ ਕਰ ਦਿੱਤਾ। ਮਾਤਾ ਜੀ ਬਿਦਰ ਵਿੱਚ ਸਿੱਖੀ ਪ੍ਰਚਾਰ ਕਰਦੇ ਰਹੇ ਤੇ ਕੁਝ ਸਮੇਂ ਪਿੱਛੋਂ ਮਾਈ ਭਾਗੋ ਜੀ ਜਨਵਾੜੇ ਦੀ ਗੜੀ ਰੁਸਤਮ ਰਾਓ ਦੇ ਗ੍ਰਹਿ ਵਿਖੇ ਗੁਰਪੁਰੀ ਸਿਧਾਰ ਗਏ। ਮਾਈ ਭਾਗੋ ਜੀ ਦੀ ਯਾਦ ਵਿੱਚ ਪਿੰਡ ਜਨਵਾੜਾ ਵਿੱਚ ਗੁਰਦੁਆਰਾ ਬਣਿਆ ਹੋਇਆ ਹੈ। ਇਹ ਅਸਥਾਨ gurudwara nanak jhira ਤੋਂ 18 ਕਿਲੋਮੀਟਰ ਦੀ 14 ਕਿਲੋਮੀਟਰ ਦੀ ਦੂਰੀ ਤੇ ਆ। ਸੰਗਤਾਂ ਦੇ ਗਿਆਤ ਲਈ ਵਰਣਨ ਕਰਨਾ ਉਚਿਤ ਹੋਵੇਗਾ ਕਿ ਜਦੋਂ ਭੁੱਖ ਤੇ ਲੜਾਈ ਹੱਥੋਂ ਤੰਗ ਆ ਕੇ ਆਪਣੀਆਂ ਜਾਨਾਂ ਪਿਆਰੀਆਂ ਕਰਦਿਆਂ ਕੁਝ ਸਿੰਘ ਨੇ ਕਿਹਾ ਸੀਗਾ ਕਿ ਨਾ ਤੂੰ ਸਾਡਾ ਗੁਰੂ ਤੇ ਨਾ ਅਸੀਂ ਤੇਰੇ ਸਿੱਖ, ਕਹਿ ਕੇ ਦਸਮ ਪਿਤਾ ਨੂੰ ਅਨੰਦਪੁਰ ਵਿਖੇ ਬੇਦਾਵਾ ਲਿਖ ਕੇ ਆਪਣੇ ਘਰਾਂ ਨੂੰ ਪਰਤ ਗਏ ਸਨ। ਤਾਂ ਇਹੀ ਮਾਤਾ ਭਾਗੋ ਜੀ ਸਨ ਜਿਸ ਨੇ ਉਹਨਾਂ ਸਿੱਖਾਂ ਨੂੰ ਚੂੜੀਆਂ ਪਾ ਕੇ ਘਰੀਂ ਬਹਿਣ ਦਾ ਮਿਹਣਾ ਦੇ ਕੇ ਜੰਗ ਵਿੱਚ ਲੜਨ ਲਈ ਵੰਗਾਰਿਆ ਅਤੇ ਖੁਦ ਵੀ ਜੰਗ ਵਿੱਚ ਮਰਦਾਂ ਵਾਂਗ ਲੜੀ। ਨਤੀਜਾ ਇਹ ਹੋਇਆ ਕਿ ਦਸ਼ਮੇਸ਼ ਪਿਤਾ ਨੇ ਬਖਸ਼ਿਸ਼ਾਂ ਦੇ ਘਰ ਆ ਕੇ ਬੇਦਾਵਾ ਪਾੜ ਦਿੱਤਾ। ਉਹ ਸਿੱਖ 40 ਮੁਕਤੇ ਅਖਵਾਏ ਅਤੇ ਇਹੀ ਮਾਈ ਭਾਗੋ ਟੁੱਟੀ ਗੰਢਣ ਦਾ ਕਾਰਨ ਬਣੀ। ਇਹ ਹੈ ਜੀ ਜਨਵਾੜਾ ਵਿਖੇ ਮਾਤਾ ਜੀ ਦੇ ਨਾਮ ਦੀ ਗੁਰਦੁਆਰਾ ਸਾਹਿਬ ਉਹਨਾਂ ਦੇ ਨਾਮ ਤੋਂ। ਇਹ ਹੈ ਜੀ ਮਾਤਾ ਭਾਗ ਕੌਰ ਜੀ ਦਾ ਤਪ ਸਥਾਨ ਤੇ ਅੰਤਮ ਸਮਾਂ ਵੀ ਮਾਤਾ ਜੀ ਨੇ ਇੱਥੇ ਹੀ ਬਿਤਾਇਆ, ਕਹਿੰਦੇ ਇੱਥੇ ਹੀ ਅੰਤਮ ਸਮਾਂ ਬਤੀਤ ਕੀਤਾ ਸੀਗਾ। ਇਹ ਹੈ ਜੀ ਉਹ ਸਥਾਨ ਜਿੱਥੇ ਮਾਤਾ ਭਾਗ ਕੌਰ ਜੀ ਤਪ ਕਰਦੇ ਸਨ। ਮੱਥਾ ਅਸੀਂ ਟੇਕ ਆਏ ਹਾਂ ਜੀ ਅੰਦਰ ਗੁਰਦੁਆਰਾ ਸਾਹਿਬ ਦੇ ਅੰਦਰ ਜਾਂਦਿਆਂ ਖੱਬੇ ਪਾਸੇ। ਇੱਧਰ ਤੁਸੀਂ ਦੇਖ ਸਕਦੇ ਹੋ ਇਤਿਹਾਸ ਲਿਖਿਆ ਹੋਇਆ ਵਾ ਤੇ ਇਤਿਹਾਸਕ ਬੌਲੀ।
ਇਹ ਇਤਿਹਾਸ ਲਿਖਿਆ ਹੋਇਆ ਇੱਥੇ, ਇਤਿਹਾਸ ਨੂੰ ਵੀ ਤੁਸੀਂ ਰੀਡ ਕਰ ਸਕਦੇ ਹੋ। ਇਹ ਪੰਜਾਬੀ ਚ ਆ, ਇਹ ਅੰਗਰੇਜ਼ੀ ਚ ਆ, ਤੇ ਇਹ ਹੈਗਾ ਹਿੰਦੀ ਚ, ਤੇ ਇਹ ਕੰਨੜ ਭਾਸ਼ਾ ਚ ਆ। ਤੇ ਇੱਧਰ ਆ ਜੀ ਇਤਿਹਾਸਕ ਬਾਉਲੀ, ਇਹ ਤੁਸੀਂ ਦੇਖ ਸਕਦੇ ਹੋ, ਇਹ ਇਤਿਹਾਸਕ ਬਾਉਲੀ ਆ ਗੁਰਦੁਆਰਾ ਸਾਹਿਬ ਦੇ ਬਿਲਕੁਲ ਖੱਬੇ ਪਾਸੇ। ਤੇ ਸੰਗਤਾਂ ਨੂੰ ਬਹੁਤ ਘੱਟ ਪਤਾ ਲੱਗਦਾ ਵਾ ਇਹ ਬਾਉਲੀ ਆ। ਇਹ ਆ ਜੀ ਪੁਰਾਤਨ ਬਾਉਲੀ ਉਸ ਟਾਈਮ ਦੀ। ਤੇ ਇਹ ਸੀ ਜੀ ਮਾਤਾ ਭਾਗ ਕੌਰ ਜੀ ਦਾ ਸਥਾਨ। ਹੁਣ ਇਸ ਤੋਂ ਅਗਲੇ ਸਥਾਨ ਤੇ ਵਧਦੇ ਹਾਂ ਤੇ ਹੌਲੀ ਹੌਲੀ ਨਾਨਕ ਝੀਰਾ ਸਾਹਿਬ ਦੇ ਵੀ ਦਰਸ਼ਨ ਕਰਦੇ ਹਾਂ ਤੇ ਕਰਵਾਉਂਦੇ ਹਾਂ ਤੁਹਾਨੂੰ। ਇਹ ਹੈ ਜੀ ਗੁਰਦੁਆਰਾ ਸਾਹਿਬ ਭਾਈ ਸਾਹਿਬ ਸਿੰਘ ਜੀ ਦਾ। ਤੇ ਗੁਰਦੁਆਰਾ ਭਾਈ ਸਾਹਿਬ ਸਿੰਘ ਜੀ ਪੰਜਵੇਂ ਪਿਆਰੇ ਸਨ ਇਹ। ਤੇ ਇਹ ਉਹਨਾਂ ਦਾ ਘਰ ਸੀਗਾ ਭਾਈ ਸਾਹਿਬ ਸਿੰਘ ਜੀ ਦਾ, ਇਹ ਦੱਸਿਆ ਜਾਂਦਾ ਇੱਥੋਂ ਦੇ ਇਤਿਹਾਸ ਮੁਤਾਬਕ। ਬਾਕੀ ਦਰਸ਼ਨ ਕਰੋ ਤੇ ਰਸਤੇ 'ਚ ਬਿਦਰ ਆਉਂਦੇ ਆ, ਬਿਦਰ ਤੋਂ ਤਕਰੀਬਨ ਕੋਈ 8 ਕਿਲੋਮੀਟਰ ਪਹਿਲੇ ਆ। ਚਲੋ ਜੀ ਸੰਗਤ ਜੀ, ਦਰਸ਼ਨ ਕਰੀਏ ਤੇ ਤੁਹਾਨੂੰ ਵੀ ਕਰਾਈਏ। ਵਾਹਿਗੁਰੂ। ਲਓ ਜੀ, ਬਿਦਰ ਵਿੱਚ ਤੁਹਾਡਾ ਸਵਾਗਤ ਹੈ। ਬਿਦਰ ਪਹੁੰਚ ਗਏ। ਕਰੋ ਦਰਸ਼ਨ ਜੀ, ਗੁਰਦੁਆਰਾ ਇੰਡੀਆ ਦਾ ਪੰਜਾ ਸਾਹਿਬ ਨਾਨਕ ਝੀਰਾ ਬਿਦਰ। ਸੰਗਤਾਂ ਪਹੁੰਚ ਗਈਆਂ ਜੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨੀ ਡਿਉਢੀ ਤੇ। ਤੇ ਸਾਹਮਣੇ ਦਰਸ਼ਨ ਕਰੋ ਤੁਸੀਂ ਗੁਰਦੁਆਰਾ ਸਾਹਿਬ ਨਾਨਕ ਝੀਰਾ ਸਾਹਿਬ ਬਿਦਰ। ਤੇ ਇੱਧਰ ਵੀ ਲੱਗਾ ਜੀ ਗੁਰੂ ਨਾਨਕ ਦੇਵ ਜੀ ਨੂੰ ਸਮਰਪਿਤ 550 ਸਾਲ, 1469 ਤੇ 2010 'ਚ ਇਹ ਲੱਗਾ ਸੀਗਾ ਉਦੋਂ ਦਾ।
ਇਹ ਹੈ ਜੀ ਗੁਰਦੁਆਰਾ ਸਾਹਿਬ ਨਾਨਕ ਝੀਰਾ ਸਾਹਿਬ, ਤੇ ਦਰਸ਼ਨ ਕਰਦੇ ਆ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਅੱਜ ਦੀ ਵੀਡੀਓ ਇੱਥੋਂ ਤੱਕ ਸੀਗੀ ਤੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਤੋਂ ਬਾਅਦ ਆਪਾਂ ਵੀਡੀਓ ਨੂੰ ਸਮਾਪਤ ਕਰਾਂਗੇ ਤੇ ਅੰਮ੍ਰਿਤ ਕੁੰਡ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ, ਜਿੱਥੋਂ ਗੁਰੂ ਨਾਨਕ ਦੇਵ ਜੀ ਨੇ ਇੱਥੋਂ ਦੀਆਂ ਸੰਗਤਾਂ ਵਾਸਤੇ ਜਲ ਪ੍ਰਗਟ ਕੀਤਾ ਸੀਗਾ, ਤੇ ਉਹਦੇ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ ਤੇ ਉਹਦਾ ਵੀ ਇਤਿਹਾਸ ਤੁਹਾਨੂੰ ਦੱਸਦੇ ਆ। ਸਰੋਵਰ ਵੱਲ ਆਏ ਆ ਜੀ, ਪਹਿਲੇ ਇਸ਼ਨਾਨ ਮੈਂ ਕਰ ਲਿਆ ਤੇ ਸਾਡੇ ਬੱਚੇ ਜਿਹੜੇ ਆ ਇਸ਼ਨਾਨ ਕਰ ਰਹੇ ਨੇ, ਸੰਗਤਾਂ ਇਸ਼ਨਾਨ ਕਰ ਰਹੀਆਂ ਨੇ ਤੇ ਬਹੁਤ ਹੀ ਸਾਫ਼ ਕ੍ਰਿਸਟਲ ਜਲ ਆ ਜਿਹੜਾ ਗੁਰੂ ਨਾਨਕ ਸਾਹਿਬ ਜੀ ਨੇ ਸੋਮਾ ਪ੍ਰਗਟ ਕੀਤਾ ਸੀਗਾ, ਉਸੇ ਝੀਰੇ ਤੋਂ, ਝੀਰਾ ਕਿਹਾ ਜਾਂਦਾ ਨਾਨਕ ਝੀਰਾ ਸਾਹਿਬ, ਉਸੇ ਝੀਰੇ ਤੋਂ ਜਲ ਸੋਮੇ ਤੋਂ ਯਾਨੀ ਕਿ ਇਸ ਸਰੋਵਰ ਦੇ ਵਿੱਚ ਆ ਰਿਹਾ ਵਾ। ਤੇ ਇਹ ਹੈ ਜੀ ਸਰੋਵਰ ਤੇ ਸਾਹਮਣੇ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ। ਤੇ ਹੁਣ ਮੱਥਾ ਟੇਕਦੇ ਆ ਤੇ ਇਹ ਸਰੋਵਰ ਦਾ ਕੁਛ ਚਾਰ ਚੁਫੇਰਾ ਬਹੁਤ ਸੋਹਣਾ ਸਰੋਵਰ ਬਣਾਇਆ ਹੋਇਆ ਵਾ ਇਹ। ਤੇ ਸੰਗਤਾਂ ਹਾਲੇ ਸ਼ੁਰੂਆਤੀ ਵਿੱਚ ਪਹੁੰਚੀਆਂ ਨੇ, ਕੁਛ ਸੰਗਤਾਂ ਜਿਹੜੀਆਂ ਅਸੀਂ ਸ਼ੁਰੂਆਤ 'ਚ ਆਏ ਹਾਂ ਇਸ ਲਈ ਸੰਗਤ ਘੱਟ ਹੈ, ਲੇਕਿਨ ਬਹੁਤ ਗੱਡੀ ਜਿਹੜੀ ਆ ਉਹ ਆ ਰਹੀ ਆ। ਸਵੇਰੇ ਅਸੀਂ 6 ਵਜੇ ਦੇ ਕਰੀਬ ਚੱਲੇ ਸੀਗੇ ਤੇ ਤਕਰੀਬਨ ਇੱਥੇ ਪਹੁੰਚਣ ਤੱਕ ਸਾਨੂੰ 5.25, 5.5 ਘੰਟੇ ਲੱਗ ਗਏ ਸੀਗੇ ਤੇ ਬਹੁਤ ਵਧੀਆ ਸਫ਼ਰ ਰਿਹਾ। ਰਸਤੇ ਦੇ ਵਿੱਚ ਦਰਸ਼ਨ ਕਰਦੇ ਆਏ ਆ ਤੇ ਹੁਣ ਇੱਥੇ ਦਰਸ਼ਨ ਕਰਕੇ ਤੇ ਇੱਥੋਂ ਅਸੀਂ ਜਦੋਂ ਵਾਪਸੀ ਜਾਣਾ ਵਾ ਤਾਂ ਰਸਤੇ 'ਚ ਛੋਟੇ ਸਾਹਿਬਜ਼ਾਦਿਆਂ ਦੇ ਗੁਰਦੁਆਰਾ ਸਾਹਿਬ ਸਿਰਫ ਰੁਕਣਾ ਤੇ ਇੱਥੋਂ ਫਿਰ ਵਾਪਸੀ ਜਾਣ ਲੱਗਿਆ ਕੋਈ ਜ਼ਿਆਦਾ ਸਮਾਂ ਨਹੀਂ ਲੱਗਦਾ, ਕੋਈ 3.5 ਤੋਂ 4.25 ਘੰਟੇ ਲੱਗਦੇ ਆ। ਤੇ ਜੁੜੇ ਰਹੋ ਇਸ ਵੀਡੀਓ ਦੇ ਵਿੱਚ, ਦਰਸ਼ਨ ਕਰਾਉਂਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਦੇ। ਇਹ ਸਾਡੇ ਵੀਰ ਜੀ ਮਿਲੇ ਨੇ ਮੋਹਾਲੀ ਤੋਂ। ਕੀ ਨਾਮ ਵੀਰ ਜੀ ਆਪਣਾ?
ਰਜਿੰਦਰ ਸਿੰਘ ਹੈ ਜੀ।
ਰਜਿੰਦਰ ਸਿੰਘ।
ਹਾਂਜੀ।
ਤੇ ਇਹ ਇਹਨਾਂ ਦੇ ਬੇਟੇ ਨੇ ਇੱਧਰ, ਤੇ ਇਹਨਾਂ ਦਾ ਵੀ ਇੱਕ ਚੈਨਲ ਆ ਤੇ ਚੈਨਲ ਦਾ ਨਾਮ ਬੋਲ ਦੇਣਗੇ ਤੇ ਤੁਸੀਂ ਇਹਨਾਂ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਚੈਨਲ ਨੂੰ।
ਰਣਵੀਰ ਵੀਡੀਓ ਵਲੋਗ, ਸਾਡੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਨਾ ਜੀ।
ਕੀ ਨਾਮ? ਰਣਵੀਰ ਵੀਡੀਓ ਬਲੌਗ, ਠੀਕ ਆ।
ਵੀਡੀਓ
ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਹਨਾ।
ਹਾਂਜੀ।
ਠੀਕ ਹੈ, ਓਕੇ। ਇਹ ਆ ਜੀ ਭਾਜੀ ਸਾਡੇ ਮੋਹਾਲੀ ਤੋਂ, ਨਾਮ ਇਹਨਾਂ ਦੱਸਿਆ ਵਾ ਤੇ ਇਹਨਾਂ ਦਾ ਚੈਨਲ ਆ ਇਹਨਾਂ ਦੇ ਬੱਚੇ ਦਾ, ਉਹ ਜ਼ਰੂਰ ਤੁਸੀਂ ਸਬਸਕ੍ਰਾਈਬ ਕਰਨਾ ਵੱਧ ਤੋਂ ਵੱਧ। ਆ ਗਈਆਂ ਸੰਗਤਾਂ ਹੁਣ, ਸੰਗਤਾਂ ਕਾਫੀ ਇਕੱਠ ਹੋ ਗਿਆ ਸਾਡੇ ਇਸ਼ਨਾਨ ਕਰਨ ਤੋਂ ਤਿਆਰੀ ਕਰਨ ਤੱਕ ਕਾਫੀ ਸੰਗਤਾਂ ਦਾ ਇਕੱਠ ਹੋ ਗਿਆ ਹੁਣ।
ਹੁਣ ਅਸੀਂ ਮੱਥਾ ਟੇਕਦੇ ਹਾਂ ਤੇ ਦਰਸ਼ਨ ਕਰੀਏ ਪਹਿਲੇ। ਦੂਸਰੀ ਉਦਾਸੀ ਦੱਖਣ ਦੇਸ਼ ਦੀ ਕੀਤੀ। ਸੁਲਤਾਨਪੁਰ ਲੋਧੀ ਪੰਜਾਬ ਤੋਂ ਚੱਲ ਕੇ ਰਾਜਸਥਾਨ, ਮੱਧਿਆ ਪ੍ਰਦੇਸ਼, ਮਹਾਰਾਸ਼ਟਰ ਹੁੰਦੇ ਹੋਏ ਬਿਦਰ ਪਹੁੰਚੇ, ਕਰਨਾਟਕਾ, ਜਿੱਥੇ ਚਸ਼ਮਾ ਚੱਲ ਰਿਹਾ ਸੀ, ਚੱਲ ਰਿਹਾ ਹੈ ਇਸ ਟਾਈਮ। ਇੱਥੇ ਆਸਣ ਲਾਇਆ। ਬਿਦਰ ਦੀ ਜਨਤਾ ਦਰਸ਼ਨ ਵਾਸਤੇ ਆਈ। ਸਾਰਿਆਂ ਨੇ ਮਿਲ ਕਰ ਬੇਨਤੀ ਕੀਤੀ ਕਿ ਸਤਿਗੁਰੂ ਜੀ, ਆਪ ਜੀ ਸੰਸਾਰੀ ਜੀਵਾਂ ਦਾ ਉਧਾਰ ਕਰ ਰਹੇ ਹੋ, ਸਾਡੇ ਉੱਤੇ ਵੀ ਕਿਰਪਾ ਕਰੋ। ਇਸ ਧਰਤੀ ਵਿੱਚ ਪਾਣੀ ਨਹੀਂ ਹੈ, ਜੋ ਹੈ ਉਹ ਖਾਰਾ ਹੈ, ਸਾਨੂੰ ਮਿੱਠੇ ਜਲ ਦਾ ਪ੍ਰਵਾਹ ਬਖਸ਼ੋ। ਸਤਿਗੁਰਾਂ ਨੇ ਸਾਰਿਆਂ ਦੀ ਬੇਨਤੀ ਪ੍ਰਵਾਨ ਕਰਦਿਆਂ ਸਤ ਕਰਤਾਰ ਦਾ ਉਚਾਰਨ ਕੀਤਾ ਤੇ ਆਪਣਾ ਸੱਜਾ ਪੈਰ ਪਹਾੜੀ ਨਾਲ ਛੁਆਇਆ, ਪਾਣੀ ਚੱਲ ਪਿਆ। ਅਪ੍ਰੈਲ 1512 ਤੋਂ ਮਿੱਠਾ ਚਸ਼ਮਾ ਚੱਲ ਰਿਹਾ ਤੇ ਸਾਰਾ ਬਿਦਰ ਸ਼ਹਿਰ ਪਾਣੀ ਪੀਣ ਵਾਸਤੇ ਇੱਥੋਂ ਲੈਂਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਸਿੱਖੀ ਦਾ ਬੀਜ ਬੀਜਿਆ। 1699 ਦੀ ਵਿਸਾਖੀ ਵਾਲੇ ਦਿਨ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਪੰਥ ਦਾ ਨਿਰਮਾਣ ਕੀਤਾ, ਤਾਂ ਪੰਜਵਾਂ ਪਿਆਰਾ ਭਾਈ ਸਾਹਿਬ ਸਿੰਘ ਜੀ ਇੱਥੇ ਇਸੇ ਹੀ ਧਰਤੀ ਤੇ ਜਾ ਕੇ, ਇਸੇ ਹੀ ਧਰਤੀ ਤੋਂ ਜਾ ਕੇ ਪੰਜਾਂ ਪਿਆਰਿਆਂ ਵਿੱਚ ਹਾਜ਼ਰ ਹੋਇਆ। ਪੰਥ ਦੀ ਜਰਨੈਲ ਮਾਤਾ ਭਾਗ ਕੌਰ ਜੀ, ਜੋ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਪੰਜਾਬ ਤੋਂ ਨੰਦੇੜ ਆਏ ਸਨ ਤੇ ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ ਵਿੱਚ ਉਹਨਾਂ ਦਾ ਅੰਤਮ ਸਥਾਨ ਗੁਰਦੁਆਰਾ, ਜੋ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀਗਾ।
ਤੇਰਾ ਜੀ ਤੇਰਾ ਨਾਮ ਸਤ ਹੈ ਸ੍ਰੀ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀ ਦੇ ਪਾਵਨ ਦਰਬਾਰ ਦੀਆਂ ਲਿਖਿਆ ਬਿਆਨ ਅਰਦਾਸ। ਸਾਹਿਬ ਕਿਆ ਨਹੀਂ ਘਰ ਤੇਰੇ ਸਾਚਾ ਨਾਮ ਮੇਰਾ ਆਧਾਰ।
ਸਚ ਨਾਮ ਆਧਾਰ ਮੇਰਾ, ਜਿਨ ਭੂਖਾ ਸਭ ਗਵਾਇਆ।
ਸਾਮ ਸੁਖਮਨ ਐ ਵਸਿਆ ਜਿਨੀ ਹਰ ਸੁਖ ਹੋ ਜਾਇਆ ਸਦਾ।
ਕੁਰਬਾਨ ਕਾ ਬਿਰਦ ਤੋਂ ਜਿਸ ਰਹੇ ਵਡਿਆਈਆਂ।
ਲਓ ਜੀ ਸੰਗਤ ਜੀ, ਹੁਣ ਕਰੀਏ ਸ਼੍ਰੀ ਅੰਮ੍ਰਿਤ ਕੁੰਡ ਦੇ ਦਰਸ਼ਨ, ਜਿਹੜਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਥੋਂ ਦੀਆਂ ਸੰਗਤਾਂ ਵਾਸਤੇ ਇਹ ਕੁੰਡ ਬਖਸ਼ਿਆ ਸੀਗਾ। ਇਹ ਆ ਜੀ ਇੱਧਰ ਦਰਬਾਰ ਸਾਹਿਬ ਤੋਂ, ਦਰਬਾਰ ਸਾਹਿਬ ਦੇ ਸੱਜੇ ਪਾਸੇ, ਤੇ ਦਰਸ਼ਨੀ ਡਿਉੜੀ ਜਿਹੜੀ ਆ ਉਹ ਸਾਹਮਣੇ ਦੇਖ ਰਹੇ ਹੋ ਤੁਸੀਂ। ਇਹ ਆ ਦਰਸ਼ਨੀ ਡਿਉੜੀ ਤੇ ਇਹ ਅੰਮ੍ਰਿਤ ਕੁੰਡ ਆ। ਇਹਦਾ ਮੈਂ ਤੁਹਾਨੂੰ ਇਤਿਹਾਸ ਵੀ ਦੱਸਦਾ ਨਾਲੋਂ ਨਾਲ। ਦੂਸਰੀ ਉਦਾਸੀ ਦੱਖਣ ਦੇਸ਼ ਦੀ ਕੀਤੀ। ਸੁਲਤਾਨਪੁਰ ਲੋਧੀ ਪੰਜਾਬ ਤੋਂ ਚੱਲ ਕੇ ਰਾਜਸਥਾਨ, ਮੱਧਿਆ ਪ੍ਰਦੇਸ਼, ਮਹਾਰਾਸ਼ਟਰ ਹੁੰਦੇ ਹੋਏ ਬਿਦਰ ਪਹੁੰਚੇ, ਕਰਨਾਟਕਾ, ਜਿੱਥੇ ਚਸ਼ਮਾ ਚੱਲ ਰਿਹਾ ਸੀ, ਚੱਲ ਰਿਹਾ ਹੈ ਇਸ ਟਾਈਮ। ਇੱਥੇ ਆਸਣ ਲਾਇਆ। ਬਿਦਰ ਦੀ ਜਨਤਾ ਦਰਸ਼ਨ ਵਾਸਤੇ ਆਈ। ਸਾਰਿਆਂ ਨੇ ਮਿਲ ਕਰ ਬੇਨਤੀ ਕੀਤੀ ਕਿ ਸਤਿਗੁਰੂ ਜੀ, ਆਪ ਜੀ ਸੰਸਾਰੀ ਜੀਵਾਂ ਦਾ ਉਧਾਰ ਕਰ ਰਹੇ ਹੋ, ਸਾਡੇ ਉੱਤੇ ਵੀ ਕਿਰਪਾ ਕਰੋ। ਇਸ ਧਰਤੀ ਵਿੱਚ ਪਾਣੀ ਨਹੀਂ ਹੈ, ਜੋ ਹੈ ਉਹ ਖਾਰਾ ਹੈ, ਸਾਨੂੰ ਮਿੱਠੇ ਜਲ ਦਾ ਪ੍ਰਵਾਹ ਬਖਸ਼ੋ। ਸਤਿਗੁਰਾਂ ਨੇ ਸਾਰਿਆਂ ਦੀ ਬੇਨਤੀ ਪ੍ਰਵਾਨ ਕਰਦਿਆਂ ਸਤ ਕਰਤਾਰ ਦਾ ਉਚਾਰਨ ਕੀਤਾ ਤੇ ਆਪਣਾ ਸੱਜਾ ਪੈਰ ਪਹਾੜੀ ਨਾਲ ਛੁਆਇਆ, ਪਾਣੀ ਚੱਲ ਪਿਆ। ਅਪ੍ਰੈਲ 1512 ਤੋਂ ਮਿੱਠਾ ਚਸ਼ਮਾ ਚੱਲ ਰਿਹਾ ਤੇ ਸਾਰਾ ਬਿਦਰ ਸ਼ਹਿਰ ਪਾਣੀ ਪੀਣ ਵਾਸਤੇ ਇੱਥੋਂ ਲੈਂਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਸਿੱਖੀ ਦਾ ਬੀਜ ਬੀਜਿਆ। 1699 ਦੀ ਵਿਸਾਖੀ ਵਾਲੇ ਦਿਨ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਪੰਥ ਦਾ ਨਿਰਮਾਣ ਕੀਤਾ ਤਾਂ ਪੰਜਵਾਂ ਪਿਆਰਾ ਭਾਈ ਸਾਹਿਬ ਸਿੰਘ ਜੀ ਇੱਥੇ ਇਸੇ ਹੀ ਧਰਤੀ ਤੇ ਜਾ ਕੇ, ਇਸੇ ਹੀ ਧਰਤੀ ਤੋਂ ਜਾ ਕੇ ਪੰਜਾਂ ਪਿਆਰਿਆਂ ਵਿੱਚ ਹਾਜ਼ਰ ਹੋਇਆ। ਪੰਥ ਦੀ ਜਰਨੈਲ ਮਾਤਾ ਭਾਗ ਕੌਰ ਜੀ, ਜੋ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਪੰਜਾਬ ਤੋਂ ਨਾਂਦੇੜ ਆਏ ਸਨ ਤੇ ਪਿੰਡ ਜਨਵਾੜਾ ਜ਼ਿਲ੍ਹਾ ਬਿਦਰ ਵਿੱਚ ਉਹਨਾਂ ਦਾ ਅੰਤਮ ਸਥਾਨ ਗੁਰਦੁਆਰਾ, ਜੋ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀਗਾ।
ਸੰਗਤ ਜੀ, ਇਹ ਹੈ ਜੀ ਉਹ ਇਤਿਹਾਸਕ ਸਥਾਨ, ਅਸੀਂ ਮੱਥਾ ਟੇਕਣ ਲੱਗੇ ਹੁਣ। ਸਾਹਮਣੇ ਦੇਖੋ, ਇੱਥੋਂ ਜਿਹੜਾ ਵਾ ਝਰਨਾ ਫੁੱਟਿਆ ਸੀਗਾ। ਇਹ ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦੇ ਨਿਸ਼ਾਨ ਬਣਾਏ ਆ ਤੇ ਇਹ ਸਾਹਮਣੇ ਅੰਦਰੋਂ ਨਿਕਲ ਰਿਹਾ ਜਲ। ਤੇ ਇਹ ਹੈ ਜੀ ਨਾਨਕ ਝੀਰਾ ਸਾਹਿਬ ਦੇ ਦਰਸ਼ਨ ਕਰੋ ਸੰਗਤ ਜੀ। ਇਹ ਹੈ ਜੀ ਸੰਗਤ ਜੀ ਉਹ ਸਥਾਨ ਜਿੱਥੇ ਗੁਰੂ ਨਾਨਕ ਸਾਹਿਬ ਜੀ ਦੀ ਕਿਰਪਾ ਦੇ ਨਾਲ ਸੰਗਤਾਂ ਨੂੰ, ਇੱਥੋਂ ਦੀਆਂ ਸੰਗਤਾਂ ਨੂੰ ਮਿੱਠੇ ਜਲ ਦਾ ਸੋਮਾ ਗੁਰੂ ਨਾਨਕ ਸਾਹਿਬ ਜੀ ਨੇ ਦਿੱਤਾ ਸੀਗਾ ਤੇ ਅੱਜ ਵੀ ਉਸੇ ਤਰ੍ਹਾਂ ਹੀ ਜਲ ਚੱਲਦਾ ਪਿਆ।
ਇਹ ਹੈ ਜੀ ਇਧਰ ਇਤਿਹਾਸ ਗੁਰੂ ਨਾਨਕ ਦੇਵ ਜੀ ਤੇ ਜਦੋਂ ਇੱਥੇ ਆਏ ਨੇ, ਇਹ ਅੰਗਰੇਜ਼ੀ 'ਚ, ਹਿੰਦੀ 'ਚ ਔਰ ਪੰਜਾਬੀ 'ਚ, ਇਹ ਕੰਨੜ ਭਾਸ਼ਾ, ਤੇ ਤੁਸੀਂ ਇਤਿਹਾਸ ਨੂੰ ਵੀ ਰੀਡ ਕਰ ਸਕਦੇ ਹੋ। ਦਰਸ਼ਨ ਅਸੀਂ ਕਰ ਰਹੇ ਹਾਂ, ਹੁਣ ਅਸੀਂ ਪ੍ਰਸ਼ਾਦਾ ਛਕਦੇ ਹਾਂ ਤੇ ਚਾਲੇ ਪਾਉਣਾ ਇੱਥੋਂ। ਮੱਥਾ ਟੇਕ ਆਏ ਹਾਂ ਜੀ ਤੇ ਹੁਣ ਅਸੀਂ ਲੰਗਰ ਪ੍ਰਸ਼ਾਦਾ ਛਕਦੇ ਹਾਂ। ਤੇ ਇਹ ਸਾਡੇ ਵੀਰ ਕਹਿੰਦੇ ਆ ਵੀ ਸਾਡੀ ਵੀਡੀਓ ਵੀ ਬਣਾ ਲਾ। ਕਿੱਥੋਂ ਆਏ ਵੀਰ ਜੀ?
ਅਸੀਂ ਜੀ ਗੁਰਦਾਸਪੁਰ ਤੋਂ।
ਗੁਰਦਾਸਪੁਰ ਕਿਹੜਾ ਪਿੰਡ ਆ?
ਸਾਡਾ ਬੱਦੋਵਾਲ ਆ, ਮਹਿਤੇ ਚੌਂਕ ਲਾਗੇ।
ਅੱਛਾ, ਤੇ ਸਾਈ ਵੀ ਗੁਰਦਾਸਪੁਰ ਹੀ ਆ, ਪਰ ਤੁਸੀਂ ਹੈ ਦੂਰ ਹੋ, ਅਸੀਂ ਗੁਰਦਾਸਪੁਰ ਅਸਲੀ ਤੋਂ ਆ, ਸ਼ਹਿਰ ਚੋਂ। ਹੋਰ ਠੀਕ ਹੋ?
ਲਾਸਟ 'ਚ ਪੈਂਦਾ ਜੀ।
ਅੱਛਾ, ਆਓ ਆਓ ਆਓ, ਪ੍ਰਸ਼ਾਦਾ ਛਕੀਏ। ਬੰਦੇ ਆਵਾਜ਼ਾਂ ਮਾਰ ਰਹੇ ਸੀ ਦੂਰੋਂ ਹੀ। ਤੇ ਇੱਧਰ ਚਾਹ ਦਾ ਲੰਗਰ ਆ, ਅੰਦਰ ਵੜਦੇ ਹੀ। ਤੇ ਇਸ ਪਾਸੇ ਪ੍ਰਸ਼ਾਦਾ ਚੱਲ ਰਿਹਾ ਵਾ ਤੇ ਹੁਣ ਪ੍ਰਸ਼ਾਦਾ ਛਕਦੇ ਆ। ਇਹ ਆ ਜੀ ਲੰਗਰ ਹਾਲ, ਪ੍ਰਸ਼ਾਦਾ ਚੱਲ ਰਿਹਾ ਇੱਥੇ ਜੋਰਾਂ ਤੇ, ਅਸੀਂ ਵੀ ਛਕਦੇ ਆ ਪ੍ਰਸ਼ਾਦਾ। ਕਰੋ ਦਰਸ਼ਨ ਜੀ, ਸੁਹਾਵਣਾ ਮੌਸਮ ਹੋਇਆ ਪਿਆ ਉੱਪਰ। ਹੁਣ ਅਸੀਂ ਬੱਚਿਆਂ ਦੇ ਰਿਵਿਊ ਲੈਨੇ ਆ ਤੇ ਰਿਵਿਊ ਲੈਨੇ ਆ ਕਿ ਇੱਥੇ ਆ ਕੇ ਕਿੱਦਾਂ ਦਾ ਲੱਗਾ ਵਾ। ਪਹਿਲੀ ਵਾਰ ਆਏ ਹੋ?
ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਨਾਨਕ ਝੀਰੇ ਪਹਿਲੀ ਵਾਰ ਆਏ ਹਾਂ। ਸਭ ਸੰਗਤ ਤੇ ਬੇਨਤੀ ਹੈ, ਜੋ ਵੀ ਸੱਚਖੰਡ ਹਜ਼ੂਰ ਸਾਹਿਬ ਦਰਸ਼ਨ ਕਰਨ ਆਉਂਦੇ ਹਨ, ਨਾਨਕ ਝੀਰਾ ਜ਼ਰੂਰ ਆਇਓ। ਇੱਥੇ ਕਾਫੀ ਕੁਝ ਵੇਖਣ ਜੋਗਾ ਹੈ ਅਤੇ ਕਾਫੀ ਹੀ ਵਧੀਆ ਪ੍ਰਬੰਧ ਵੀ ਹੈ। ਤੇ ਜਿਹੜੇ ਜਿਹੜੇ ਬੱਚਿਆਂ ਨੂੰ ਸਫ਼ਰ ਨਹੀਂ ਸਿਖਾਉਂਦਾ, ਉਹ ਬੱਚੇ ਵੀ ਟੈਨਸ਼ਨ ਨਾ ਲੈਣ, ਕੋਈ ਸਫ਼ਰ ਦੀ ਕੋਈ ਨਹੀਂ ਹੈ ਨਹੀਂ ਹੈ। ਸਾਰੇ ਬੱਚੇ ਜ਼ਰੂਰ ਇੱਥੇ ਦੇਖਣ ਆਇਓ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕਾਫੀ ਗੁਰੂ ਧਾਮਾਂ ਦੇ ਦਰਸ਼ਨ ਕਰਦੇ ਆਏ ਆ ਰਾਹ 'ਚ, ਤੇ ਹੁਣ ਅਸੀਂ ਪੁੱਜੇ ਵੀ ਨਾਨਕ ਝੀਰੇ ਗੁਰੂ ਸਾਹਿਬ ਦੇ ਸਥਾਨ ਦੇ ਉੱਤੇ। ਸਭ ਤੋਂ ਪਹਿਲੇ ਆ ਕੇ ਅਸੀਂ ਗੁਰੂ ਸਾਹਿਬ ਨੂੰ ਨਮਸਕਾਰ ਕੀਤੀ ਤੇ ਇਸ਼ਨਾਨ ਕੀਤਾ ਆ ਕੇ ਸਰੋਵਰ ਕੁੰਡ 'ਚ। ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਦੇ ਦਰਸ਼ਨ ਕਰਨ ਗਏ ਉੱਪਰ। ਸਾਨੂੰ ਆ ਕੇ ਬਹੁਤ ਵਧੀਆ ਲੱਗਾ ਇੱਥੇ। ਗੁਰੂ ਸਾਹਿਬ ਦੀ ਕਿਰਪਾ ਨਾਲ ਵਧੀਆ ਮੌਸਮ ਸੀਗਾ, ਵਧੀਆ ਸਾਰਾ ਕੁਛ ਰਿਹਾ। ਤੇ ਅਸੀਂ ਬੌਲੀ ਸਾਹਿਬ ਵੀ ਦੇਖੀ ਜਿਹੜੀ ਜਿੱਥੋਂ ਗੁਰੂ ਸਾਹਿਬ ਜਲ ਨਿਕਲਿਆ ਸੀਗਾ। ਤੇ ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਂਦੇੜ ਸਾਹਿਬ ਤੋਂ 4-5 ਘੰਟੇ ਦਾ ਰਸਤਾ ਇੱਥੇ, ਤੇ ਇੱਥੇ ਆਣ ਕੇ ਨੂੰ ਬਹੁਤ ਵਧੀਆ ਲੱਗਣ ਡਿਆ। ਇੱਥੇ ਆਪਾਂ ਆਣ ਕੇ ਅੰਮ੍ਰਿਤ ਕੁੰਡ ਤੋਂ ਜਲ ਵੀ ਛਕਿਆ ਤੇ ਸਰੋਵਰ ਇਸ਼ਨਾਨ ਵੀ ਕੀਤਾ। ਬਾਕੀ ਬਹੁਤ ਮਜ਼ਾ ਆਇਆ।
ਇਹ ਸੀ ਜੀ ਬੱਚਿਆਂ ਦੇ ਵਿਊ। ਕਹਿੰਦੇ ਨੇ ਕਿ ਬਹੁਤ ਵਧੀਆ ਲੱਗਾ ਨਾਨਕ ਝੀਰਾ ਸਾਹਿਬ ਆ ਕੇ। ਤੇ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਨਾਨਕ ਝੀਰਾ ਸਾਹਿਬ, ਤੇ ਦਰਸ਼ਨ ਅਸੀਂ ਕਰ ਲਏ ਨੇ ਤੇ ਟਾਈਮ ਹੋ ਗਿਆ ਦੁਪਹਿਰ ਦੇ 2 ਵੱਜਣ ਵਾਲੇ ਨੇ। ਤੇ ਉਮੀਦ ਕਰਦੇ ਹਾਂ ਕਿ ਵੀਡੀਓ ਪਸੰਦ ਆਈ ਹੋਏਗੀ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ 'ਚ। ਰੱਬ ਰਾਖਾ।